ਇੱਕ ਭਾਈ ਮਰਾਸੀ ਸੀਗਾ ਤੇ ਘਰੋਂ ਤੇ ਥੋੜਾ ਜਿਹਾ ਜ਼ਿਆਦਾ ਗਰੀਬ ਵਿਚਾਰਾ। ਉਹ ਸਮਝ ਲੈ ਵੀ ਗਰੀਬੀ ਦਾ ਮਾਰਾ ਬਾਹਰ ਨਿਕਲ ਗਿਆ। ਜਦੋਂ ਹੁਣ ਘਰੇ ਕੁਛ ਹੈ ਨਾ, ਬਾਹਰੇ ਨਿਕਲਿਆ। ਉਹ ਭਈ ਹਾਰ ਕੇ ਝਾੜੀਆਂ 'ਚ ਰਾਤ ਕੱਟਿਆ ਕਰੇ ਵਿਚਾਰਾ। ਨਾ ਤਾਂ ਹੁਣ ਪਿੰਡ ਆਉਣ ਜੋਗਰਾ ਘਰੇ, ਕੋਈ ਗਰੀਬੀ ਸੰਤਾਉਂਦੀ ਹੈ, ਦੇਣੇ ਲੈਣੇ ਵਾਲੇ ਤੰਗ ਕਰਦੇ ਨੇ। ਤਾਂ ਭਈ ਹੌਲੀ ਹੌਲੀ ਫਿਰਦੇ ਨੂੰ ਉਹਨੂੰ ਕੋਈ ਸਾਧ ਮਿਲ ਗਿਆ। ਸਾਧ ਲੰਗੋਟੀ ਦਾ ਉਹ, ਤੇ ਲੰਗੋਟੀ ਪਾਈ ਉਹਦੇ। ਕਹਿੰਦਾ ਆ ਵੀ ਭਗਤਾ ਕਿਵੇਂ ਆਇਆ? ਕਹਿੰਦਾ ਜੀ ਬਾਬਾ ਮੈਂ ਤਾਂ ਗਰੀਬੀ ਦਾ ਸੰਤਾਇਆ ਹੋਇਆ ਘਰੋਂ, ਤੇ ਮੈਂ ਤਾਂ ਭੁੱਖਾ ਮਰਦਾ ਨਿਕਲਿਆ ਹੋਇਆ। ਕਹਿੰਦਾ ਭਾਈ ਮੈਂ ਤੈਨੂੰ ਇੱਕ ਚੀਜ਼ ਦੇ ਦਿੰਦਾ, ਇਹ ਕਰਕੇ ਦੇਖ ਲਈ। ਕਹਿੰਦਾ ਬਾਬਾ ਦੇ ਦੇ। ਉਹ ਕਹਿੰਦਾ ਲੈ ਭਾਈ ਆ ਤੂੰ ਫੁੱਲ ਲੈ ਜਾ ਇੱਕ। ਇਹ ਫੁੱਲ ਜਾਨ ਮੰਨ ਕੇ ਚੱਲ ਉਦੋਂ ਵਰਤਣਾ ਤਾਂ ਜਦੋਂ ਕੋਈ ਜ਼ਿਆਦਾ ਭੀੜ ਪੈ ਗਈ। ਕਹਿੰਦਾ ਵੀ ਚੰਗਾ। ਕਹਿੰਦਾ ਇਹਨੂੰ ਤਾਗੇ 'ਚ ਪਰੋ ਲਈ, ਜਦੋਂ ਕੋਈ ਭੀੜ ਪਈ ਤੇਰੇ ਤੇ ਗਲ 'ਚ ਪਾ ਲਿਆ ਕਰੀ ਇਹਨੂੰ, ਜਿੰਨਾ ਤੇਰਾ ਕਸ਼ਟ ਹੋਇਆ ਕਰੂ ਕੱਟਿਆ ਜਾ ਕਰੂ। ਕਹਿੰਦਾ ਚੰਗਾ ਬਾਬਾ। ਹੁਣ ਕੀ ਭਈ ਉਹਨੇ ਉਹੀ ਕੰਮ ਕਰਿਆ, ਤਾਗਾ ਵਿੱਚ ਦੀ ਨਿਗਾਹ ਕੇ ਗਲ 'ਚ ਪਾ ਲਿਆ ਕਰੇ। ਉਹ ਜਿਵੇਂ ਸਿਆਣੇ ਕਹਿੰਦੇ ਨੇ ਵਕਤ ਆ ਜੇ ਜਦੋਂ ਮੇਰਾ ਸਾ ਪਰਮਾਤਮਾ ਦਾ ਦਿੱਤਾ ਮੁੜਦਾ ਨਹੀਂ। ਤੇ ਅਸਲੀ ਕਸ਼ਟ ਆ ਗਿਆ ਫਿਰ ਜਿਹੜਾ ਮਾਲਕ ਨੇ ਦੇਣਾ ਤੀ। ਉਹ ਤਾਂ ਭਈ ਬਿਮਾਰ ਹੋ ਗਿਆ ਖਾਸਾ। ਬਿਮਾਰ ਹੋਇਆ, ਉਹਦੇ ਘਰ ਵਾਲੇ ਨੂੰ ਕਹਿੰਦਾ ਭਗਵਾਨ ਨੇ, ਹਾਂ, ਕਹਿੰਦਾ ਹਾਰ ਲਿਆ ਫੁੱਲ ਵਾਲਾ। ਉਹ ਕਹਿੰਦੀ ਅਗਲੇ ਪਾਰ ਜਾਣ ਨੂੰ ਫਿਰਦਾ, ਹੁਣ ਹਾਰ ਭਾਲਦਾ। ਉਹ ਕਹਿੰਦਾ ਫੜਾ ਦੇ ਹਾਰ ਤਾਂ। ਕਹਿੰਦੀ ਨਾ ਜੀ, ਮੈਨੂੰ ਤਾਂ ਇਹ ਨਹੀਂ ਪਤਾ ਕਿੱਥੇ ਧਰਿਆ। ਉਧਰੋਂ ਭਈ ਪਰਮਾਤਮਾ ਸਾਹਮਣੇ ਖੜਾ ਹੱਸੀ ਜਾਵੇ। ਕਹਿੰਦਾ ਕਿਉਂ ਬਈ, ਤੈਨੂੰ ਕਿਹਾ ਤੇ ਵੀ ਕਿੰਨੀ ਚਲਾਕੀ ਖੇਡਣੀ, ਜਦੋਂ ਆਹ ਲੱਗੀ ਉਦੋਂ ਨਹੀਂ ਕੁਛ ਕਰਦਾ। ਕਹਿੰਦਾ ਕਿਉਂ? ਕਹਿੰਦਾ ਦੇਖ ਤੇਰੇ ਨ- ਜਿਹੜੀ ਤੈਨੂੰ ਵਿਆਹੀ ਆ ਉਹ ਤੈਨੂੰ ਹਾਰ ਨਹੀਂ ਫੜਾ ਰਹੀ, ਜੇ ਤੈਨੂੰ ਹਾਰ ਫੜਾ ਦੇ ਤਾਂ ਸ਼ਾਇਦ ਤੇਰੀ ਜਾਨ ਬਚ ਰਹੀ। ਕਹਿੰਦਾ ਉਹਨੂੰ ਕਹਿੰਦਾ ਫੜਾ ਦੇ ਹਾਰ, ਮੇਰੀ ਜਾਨ ਬਚ ਰਹੂ। ਉਹ ਕਹਿੰਦੀ ਘੋੜੇ ਵਰਗਾ ਤਾਂ ਹੈਗਾ ਕੀ ਹੈ, ਹੁਣ ਹਾਰ ਪਾ ਪਾ ਦਿਖਾਉਣਾ ਹੈ। ਬਿੰਦ ਕਹਿੰਦਾ ਹੈ ਕਰੀਆਂ ਦੀ। ਉਹ ਕਹਿੰਦਾ ਮੈਂ ਤੈਨੂੰ ਫੇਰ ਕਹਤਾ ਵੀ ਹਾਰ ਫੜਾ ਦੇ। ਉਹ ਕਹਿੰਦੀ ਕਿ ਜਵਾਖੋ ਵੀ ਹਾਰ ਕਿੱਥੇ ਧਰਿਆ? ਹੁਣ ਜਵਾਕਾਂ ਨੂੰ ਕੀ ਪਤਾ। ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਉਹ ਕਹਿੰਦਾ ਉੱਥੇ ਫਲਾਣੇ ਥਾਂ ਮੈਂ ਟੰਗਿਆ, ਫੜਾ ਦੇ ਹਾਰ। ਕਹਿੰਦੀ ਖੜ ਜਾ ਫੜਾਉਣੀ ਐ, ਆ ਜਵਾਕ ਨੇ ਬਾਥਰੂਮ ਕਰਤਾ, ਥੱਲੇ ਸੁੱਕਾ ਕਰ ਦਿਆਂ। ਉਹ ਕੋਈ ਗੱਲ ਮੁੱਕਦੀ ਕਾ ਟਾਈਮ ਲੰਘ ਗਿਆ। ਜਦੋਂ ਕੋਈ ਪਰਮਾਤਮਾ ਹੱਸ ਕੇ ਕਹਿੰਦਾ ਭਾਈ, ਕਹਿੰਦਾ ਹਾਂ, ਕਹਿੰਦਾ ਟਾਈਮ ਲੰਘ ਗਿਆ, ਹੁਣ ਤਾਂ ਜੇ ਦੋ ਹਾਰ ਫੜਾ ਦੇਣ, ਹੁਣ ਨਹੀਂ ਕੁਛ ਬਣਦਾ। ਉਹ ਕਹਿੰਦਾ ਉਰੇ ਤਾਂ ਆ ਜਾ ਹੁਣ ਜੇ ਹਾਰ ਨਹੀਂ ਫੜਾਉਣਾ। ਕਹਿੰਦੀ ਹਾਂ ਦੱਸ।
ਕਹਿੰਦਾ ਇੱਧਰਲੇ ਪਾਸੇ ਕੋਈ ਖੜ ਮੇਰੇ। ਕਹਿੰਦੀ ਲੈ ਖੜ ਗਈ ਹਾਂ, ਦੱਸ। ਕਹਿੰਦਾ ਜਿਹੜੀ ਤੁਹਾਡੀ ਜਨਾਨੀਆਂ ਦੀ ਹਿੰਡ ਹੈ, ਇਹ ਜਦ ਤੱਕ ਦੁਨੀਆ ਰਹੂ ਓਨੇ ਤੱਕ ਹੀ ਰਹੂ ਇਹ ਵੀ ਹੁਣ।
ਅੱਛਾ।
ਕਹਿੰਦੀ ਕਿਉਂ? ਕਹਿੰਦਾ ਜੇ ਤੂੰ ਹਿੰਡ ਭੰਨ ਲੈਂਦੀ, ਹਾਰ ਫੜਾਉਣ ਦੀ, ਤਾਂ ਮੈਨੂੰ ਕਹਿੰਦਾ ਮਰਨਾ ਨਹੀਂ ਤੀ ਪੈਂਦਾ।
ਹਾਂ।
ਕਹਿੰਦਾ ਕਿਉਂ? ਕਹਿੰਦਾ ਹੁਣ ਮੈਨੂੰ ਜਾਣਾ ਪਊ, ਟਾਈਮ ਲੰਘ ਗਿਆ, ਹਾਰ ਤਾਂ ਦਿੱਤਾ ਨਹੀਂ। ਕਹਿੰਦਾ ਜਾ ਹੁਣ ਤੈਨੂੰ ਬਚਨ ਹੋ ਗਿਆ, ਇਹ ਤੂੰ ਨਹੀਂ ਕਹਿੰਦਾ ਮੁੜ ਕੇ ਹਿੰਡ ਛੱਡੇਗੀ। ਚੱਲ ਪਈ ਉਹਨੇ ਤਾਂ ਅੱਖਾਂ ਮੀਚਣੀ ਤੇ ਹੁਣ ਜਦੋਂ ਟਾਈਮ ਆ ਗਿਆ ਉਹਨੂੰ ਭਾਈ ਉੱਥੇ ਜਾ ਕੇ ਜਦੋਂ ਧਰਮਰਾਜ ਨੇ ਪੁੱਛਿਆ, ਕਹਿੰਦਾ ਵੀ ਤੈਨੂੰ ਐਂ ਕਰਕੇ ਸਾਧ ਨੇ ਚੀਜ਼ ਦਿੱਤੀ ਤੀ ਤੇ ਵਰਤੀ ਨਾ।
ਹਾਂ।
ਉਹ ਚੁੱਪ। ਉਹ ਕਹਿੰਦਾ ਦੱਸ ਭਗਤਾ, ਵਰਤੀ ਨਾ। ਉਹ ਫੇਰ ਨਾ ਬੋਲਿਆ। ਜਦੋਂ ਤੀਜੀ ਵਾਰ ਪੁੱਛਿਆ, ਉਹ ਕਹਿੰਦਾ ਜੀ ਜੇ ਟੱਬਰ ਚੱਜ ਦਾ ਹੁੰਦਾ ਤਾਂ ਮੈਨੂੰ ਸਾਧ ਕੋਲੇ ਜਾਣ ਦੀ ਲੋੜ ਹੀ ਨਹੀਂ ਤੀ ਪੈਂਦੀ।
ਹਾਂ।
ਜੇ ਮੇਰਾ ਟੱਬਰ ਨਹੀਂ ਤੀ ਚੱਜ ਦਾ, ਤਾਂ ਮੈਨੂੰ ਸਾਧ ਕੋਲੇ ਜਾਣਾ ਪੈ ਗਿਆ। ਜੇ ਘਰੇ ਪਹਿਲਾਂ ਹੀ ਸਮੱਸਿਆ ਨਾਲ ਚੱਲਦੇ ਤਾਂ ਮੈਨੂੰ ਗਰੀਬੀ ਨਹੀਂ ਤੀ ਆਉਂਦੀ। ਜੇ ਮੇਰੇ ਕੋਲ ਗਰੀਬੀ ਸੀ ਤਾਂ ਮੈਂ ਸਾਧ ਕੋਲੇ ਗਿਆ। ਜੇ ਸਾਧ ਨੇ ਮੈਨੂੰ ਫੁੱਲ ਦਿੱਤਾ ਤਾਂ ਮੈਂ ਉਹਦੀਆਂ ਮਿੰਨਤਾਂ ਕਰੀਆਂ ਦੋ ਘੰਟੇ।
ਹੂੰ।
ਪਹਿਲਾਂ ਤਾਂ ਮੈਨੂੰ ਜਦੋਂ ਮੈਂ ਕਹਿੰਦਾ ਸੀ ਫ- ਹਾ- ਹਾਰ ਫੜਾ ਤਾਂ ਸਮੱਸਿਆ ਆ ਗਈ, ਦੇਖੀਏ ਕਾਹਦੀ ਕੀ ਹੈ। ਉਹ ਤਾਂ ਕਹਿੰਦਾ ਭੱਜ ਕੇ ਫੜਾ ਦਿੰਦੀ ਤੀ ਜਦੋਂ ਉਹਨੂੰ ਆਪ ਦੀ ਲੋੜ ਤੀ। ਜਦੋਂ ਕਹਿੰਦਾ ਮੇਰੀ ਜਾਨ ਨੂੰ ਬਣੀ ਤੇ ਉਦੋਂ ਹਾਰ ਫੜਾਉਣ ਚ ਨਹੀਂ। ਕਹਿੰਦਾ ਉਦੋਂ ਟਾਈਮ ਆ ਗਿਆ ਮੇਰਾ। ਹਾਰ ਤਾਂ ਕਹਿੰਦਾ ਕੀੜੇ ਡੰਗੀ ਰਹਿ ਗਿਆ ਜੀ। ਉਹ ਕਹਿੰਦਾ ਫਿਰ ਜੇ ਤੈਨੂੰ ਹੁਣ ਜਾਮਾ ਦੀਏ, ਕਾਹਦਾ ਦੀਏ? ਕਹਿੰਦਾ ਜੀ ਮੈਨੂੰ ਇੱਕ ਰਾਤ ਦਿਓ ਸੋਚਣ ਖਾਤਰ। ਕਹਿੰਦਾ ਕਿਉਂ? ਕਹਿੰਦਾ ਹਾਂ। ਕਹਿੰਦਾ ਜਾ ਦਿੱਤਾ ਤੈਨੂੰ ਇੱਕ ਰਾਤ। ਰਾਤ ਨੂੰ ਪਿਆ ਮਰਾਸੀ ਸੋਚੀ ਜਾਵੇ ਵੀ ਮੈਂ ਜਾਮਾ ਕਾਹਦਾ ਲਵਾਂ, ਵੀ ਜੇ ਤਾਂ ਹੁਣ ਜਾਨਵਰਾਂ ਦਾ ਜਾਮਾ ਲੈਂਦੇ ਹਾਂ ਤਾਂ ਤਾਂ ਮੇਰੇ ਸਾਰੇ ਦਾਣੇ ਨਹੀਂ ਪਾਇਆ ਕਰਨੇ ਕਿਸੇ ਨੇ, ਭੁੱਖੇ ਮਰਦੇ ਉੱਡਦੇ ਫਿਰਦੇ ਮਰ ਜਾ ਕਰਾਂਗੇ, ਸਾਰਾ ਦਿਨ ਭੱਜੇ ਫਿਰਦੇ ਰਿਹਾ ਕਰਾਂਗੇ। ਵੀ ਜੇ ਹੁਣ ਕੁੱਤੇ ਬਿੱਲੇ ਦਾ ਜਾਮਾ ਲੈਂਦੇ ਹਾਂ ਤਾਂ ਅਗਲਾ ਡਾਂਗ ਮਾਰੂ, ਕਿਸੇ ਨੇ ਟੁਕੜਾ ਨਹੀਂ ਪਾਉਣਾ ਆਪਾਂ ਨੂੰ।
ਹੂੰ।
ਵੀ ਜੇ ਹੁਣ ਪਸ਼ੂ ਦਾ ਜਾਮਾ ਲੈਂਦੇ ਹਾਂ ਤਾਂ ਸੰਗਲ ਲੱਗਿਆ ਰਿਹਾ ਕਰੂ।
ਹੂੰ।
ਵੀ ਉਹ ਜਾਮਾ ਉਹਨਾਂ ਨੇ ਕਹਿਤਾ ਵੀ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਮੰਗ ਲੈ, ਵੀ ਇਨਸਾਨੀਅਤ ਤੋਂ ਬਿਨਾਂ ਹੋਰ ਜਿਹੜਾ ਮਰਜ਼ੀ ਜਾਮਾ ਲੈ ਲੈ।
ਅੱਛਾ।
ਉਹਨੇ ਆਖਿਆ ਵੀ ਯਾਰ ਇੱਕ ਜਾਮਾ ਚੰਗਾ ਇਹਦੇ ਨੂੰ। ਕਹਿੰਦਾ ਆਪਾਂ ਜਾਮੇ ਉੱਲੂ ਦਾ ਮੰਗਾ।
ਅੱਛਾ।
ਤੇ ਕਹਿੰਦਾ ਦੋ ਘੰਟਿਆਂ 'ਚ ਢਿੱਡ ਭਰ ਕੇ ਮੌਜਾਂ ਨਾਲ ਆ ਜਾ ਕਰਾਂਗਾ ਉਹਦੇ ਟਿਕਾਣੇ ਤੇ।
ਹਾਂ।
ਉਹ ਰਾਤ ਨੂੰ ਕਹਿੰਦਾ ਦੂਜੇ ਜਾਨਵਰਾਂ ਨੂੰ ਦਿਸਿਆ ਨਹੀਂ ਕਰਨਾ, ਆਪਾਂ ਨੂੰ ਦਿਸਿਆ ਕਰੂ।
ਹਾਂ।
ਉਹਨੂੰ ਕਹਿੰਦਾ ਵੀ ਐਂ ਕਰੋ ਜੀ, ਤੜਕੇ ਨੂੰ ਕਹਿੰਦਾ ਮੈਨੂੰ ਉੱਲੂ ਦਾ ਜਾਮਾ ਦੇ ਦਿਓ।
ਹੂੰ।
ਕਹਿੰਦਾ ਵੀ ਉੱਲੂ ਦਾ ਲੈ ਲੈ। ਉੱਲੂ ਦਾ ਜਾਮਾ ਦਿੱਤਾ। ਉਹ ਕਹਿੰਦਾ ਜਾਮਾ ਤਾਂ ਤਾਂ ਲੈ ਲੈ, ਇਹ ਤਾਂ ਬਾਹਲਾ ਵੱਡਾ ਪੰਗਾ ਖੜਾ ਕਰਤਾ ਤੈਂ।
ਹਾਂ।
ਕਹਿੰਦਾ ਕਿਉਂ? ਕਹਿੰਦਾ ਹਾਂ। ਕਹਿੰਦਾ ਇੰਨੇ ਤਰੀਕ ਨੂੰ ਤਰੀਕ ਪੈਣੀ ਆ ਇੱਕ, ਉਹਦੇ ਵਿੱਚ ਸਾਰੇ ਇਨਸਾਨ ਆਉਣਗੇ, ਉਦੋਂ ਨਾ ਤੂੰ ਬੋਲ ਪਈ ਵਿੱਚ।
ਹੂੰ। ਹਾਂ। ਹਾਂ।
ਕਹਿੰਦਾ ਜੀ ਫਿਰ ਐਂ ਕਰੋ, ਇਹ ਤਾਂ ਜਾਮਾ ਛੱਡ ਦਿਓ।
ਹੂੰ।
ਕਹਿੰਦਾ ਫਿਰ ਉਹ ਕਹਿੰਦਾ ਕੁੱਤੇ ਦਾ ਦੇ ਦਿਓ ਜੀ ਮੈਨੂੰ ਤਾਂ।
ਅੱਛਾ।
ਉਹ ਕਹਿੰਦਾ ਯਾਰ ਦੇਖ ਲੈ ਹੁਣ ਤਾਂ। ਕਹਿੰਦਾ ਇਹ ਵੀ ਛੱਡੋ ਜੀ, ਆ ਕੁੱਤੇ ਦਾ ਵੀ ਛੱਡੋ, ਮੈਨੂੰ ਬਲਦ ਦਾ ਜਾਮਾ ਦੇ ਦਿਓ। ਉਹ ਕਹਿੰਦਾ ਕਿਸੇ ਤੇ ਖੜੇਗਾ ਵੀ
ਹਾਂ।
ਜਾਮਾ ਤਾਂ ਇੱਕੋ ਹੀ ਮਿਲੂਗਾ। ਉਹ ਕਹਿੰਦਾ ਜਾਂ ਤੈਨੂੰ ਤਾਂ ਤਿੰਨੇ ਨਹੀਂ ਮਿਲਦੇ ਹੁਣ।
ਠੀਕ ਆ।
ਕਹਿੰਦਾ ਚੰਗਾ ਜੀ। ਕਹਿੰਦਾ ਲੈ ਹੁਣ ਤੈਨੂੰ ਤਰੀਕ ਚੱਲ ਚੱਲਾਂਗੇ, ਜਿਹੜੀ ਤਰੀਕ ਪੈਣੀ ਹੈ। ਕਹਿੰਦਾ ਅੱਛਾ। ਕਹਿੰਦਾ ਉੱਥੇ ਸਾਰੀ ਜਨਤਾ ਇਕੱਠੀ ਹੋਊ,
ਹੂੰ।
ਇਨਸਾਨ ਆਊਗਾ, ਹਰੇਕ ਜਾਨਵਰ ਆਊ, ਹਰੇਕ ਚੀਜ਼ ਆਊਗੀ, ਉਹਨਾਂ ਦੀ ਤਰੀਕ ਪੈਣੀ ਹੈ। ਉਹਦੇ ਵਿੱਚ ਮੰਨ ਕੇ ਚੱਲ ਫੈਸਲੇ ਦੇਣੇ ਨੇ ਵੀ ਕਿੰਨੀ ਕਿੰਨੀ ਉਮਰ ਕਿਹਨੂੰ ਦੇਣੀ ਹੈ, ਕਿੰਨੀ ਉਮਰ ਕਿਹਨੂੰ ਦੇਣੀ ਹੈ।
ਅੱਛਾ।
ਉੱਥੇ ਨਾ ਤੂੰ ਬੋਲੀ।
ਹੂੰ।
ਕਹਿੰਦਾ ਜੀ ਫਿਰ ਮੈਂ ਤਾਂ ਜਾਂਦਾ ਹੀ ਨਹੀਂ।
ਹਾਂ।
ਕਹਿੰਦਾ ਕਿਉਂ? ਕਹਿੰਦਾ ਮੈਂ ਜ਼ਿਆਦਾ ਮਰਾਸੀਆਂ ਮੈਨੂੰ ਬੋਲਣਾ ਰਹਿਣਾ ਨਹੀਂ। ਉਹ ਕਹਿੰਦਾ ਜੀ, ਕਹਿੰਦਾ ਨਹੀਂ ਤੇ ਚੱਲਾਂਗੇ ਤਾਂ ਤੈਨੂੰ ਨਾਲ ਆ, ਜਾਣਾ ਤਾਂ ਪਊ ਤੈਨੂੰ। ਤੇ ਕਹਿੰਦਾ ਜੇ ਤੈਥੋਂ ਪਹਿਲਾਂ ਕਿਸੇ ਦੀ ਹੋਰ ਵਾਰੀ ਲੱਗ ਗਈ ਤਾਂ ਉਹਨੂੰ ਲੈ ਜਾਂਗੇ।
ਹੂੰ।
ਚੱਲ ਭਈ ਕੁਦਰਤ ਮਾਲਕ ਦੀ ਕਿਸੇ ਦੇ ਵਾਰੀ ਨਾ ਲੱਗੀ, ਮਰਾਸੀ ਨੂੰ ਜਾਣਾ ਪੈ ਗਿਆ। ਤੇ ਹੁਣ ਮਰਾਸੀ ਨੂੰ ਐਂ ਤੀ ਵੀ ਜੇ ਮੇਰੇ ਸਾਥ ਦੀ ਇੰਨੀ ਕੁ ਸਾਲ ਉਮਰ ਆਪਣੀ ਹੋਰ ਰਹਿ ਜਾਂਦੀ, ਆਪਾਂ ਐਂ ਕਰ ਲੈਂਦੇ, ਐਂ ਕਰ ਲੈਂਦੇ, ਐਂ ਕਰ ਲੈਂਦੇ। ਹੁਣ ਪਿਛਲੀਆਂ ਸੋਚਦਾ ਤੀ।
ਹਾਂ।
ਹੁਣ ਇਨਸਾਨ ਨੂੰ ਸੱਦ ਲਿਆ ਪਹਿਲਾਂ। ਕਹਿੰਦਾ ਲੈ ਭਾਈ ਤੈਨੂੰ ਉਮਰ ਚਾ ਦੇਣੀ ਐ ਵੀ ਕਿੰਨੀ ਉਮਰ ਦੀ ਐ ਤੈਨੂੰ?
ਹੂੰ।
ਉਹ ਕਹਿੰਦਾ ਵੀ ਦੇਖ ਕੇ ਜੇ ਦੇ ਦਿਓ ਜੀ। ਸਾਰੇ ਕੋਲੋਂ ਕੋਲੀ ਪੁੱਛ ਲਏ ਸਾਰੇ। ਕਹਿੰਦਾ ਲੈ ਹੁਣ ਵੰਡ ਦੇ ਉਮਰ ਭਾਈ।
ਹੂੰ।
ਕਹਿੰਦਾ ਵੰਡ ਦੇ। ਕਹਿੰਦਾ ਕੁੱਤੇ ਨੂੰ ਦਿੱਤੇ ਭਾਈ ਪੈਂਤੀ ਸਾਲ।
ਠੀਕ ਹੈ।
ਕੁੱਤਾ ਕਹਿੰਦਾ ਮਾਰਾ ਪੈਂਤੀ ਸਾਲਾਂ 'ਚ ਮੈਨੂੰ ਕਿਹੜਾ ਛੱਡੂ, ਮੈਨੂੰ ਤਾਂ ਮਸਾਂ ਹੀ ਪੰਦਰਾਂ ਸੋਲਾਂ ਸਾਲ ਦੀ ਉਮਰ ਦਿਓ, ਵੱਧ ਨਾ ਦਿਓ ਮੈਨੂੰ।
ਹਾਂ। ਠੀਕ ਹੈ।
ਕਹਿੰਦਾ ਕਿਉਂ? ਕਹਿੰਦਾ ਨਾ ਜੀ ਮੈਨੂੰ ਹੱਦ ਕਰਦੇ, ਮੈਨੂੰ ਟੁਕੜਾ ਨਹੀਂ ਕਿਸੇ ਨੇ ਪਾਉਣਾ।
ਹੂੰ।
ਪੰਦਰਾਂ ਸੋਲਾਂ ਸਾਲ ਤੱਕ ਤਾਂ ਮੈਂ ਉੱਡ ਉੱਡ ਖਾ ਲੂੰ, ਉਦੋਂ ਬਾਅਦ ਜਦੋਂ ਮੈਂ ਦਬ ਗਿਆ ਫਿਰ ਮੈਂ ਕਿੱਥੋਂ?
ਹੂੰ।
ਮੇਰੀ ਤਾਂ ਉਮਰ ਹੀ ਇੰਨੀ ਦਿਓ ਜੀ, ਵੱਧ ਨਾ ਦਿਓ।
ਹੂੰ।
ਉਹ ਕਹਿੰਦਾ ਫਿਰ ਜਿਹੜੇ ਬਾਕੀ ਬਚ ਰਹੇ ਵੀਹ ਸਾਲ, ਉਹ ਕਹਿੰਦਾ ਜੀ ਸਾਂਭ ਲਓ, ਕਿਸੇ ਨੂੰ ਹੋਰ ਦੇ ਦਿਓ।
ਠੀਕ ਹੈ। ਅੱਛਾ।
ਕਹਿੰਦਾ ਚੰਗਾ। ਉਹਦਾ ਆਪਣੇ ਵਰਗਾ ਵਿੱਚ ਬੈਠਾ ਤੇ ਇਨਸਾਨ, ਉਹਨੇ ਸੋਚਿਆ ਵੀ ਚੱਲ ਆਪਾਂ ਨੂੰ ਕੰਮ ਦੇ ਦੂਗੀ। ਤੇ ਉਹ ਭਾਈ ਦੇਖ ਲਾ ਉੱਲੂ ਨੂੰ ਕਹਿੰਦਾ ਵੀ ਹਾਂ ਤੈਨੂੰ ਉਮਰ ਹੁਣ ਕਿੰਨੀ ਦੀਏ? ਕਹਿੰਦਾ ਜੀ ਮੈਂ ਤਾਂ ਹੁਣ ਦੱਸਤਾ ਜਿੰਨੀ ਮਰਜ਼ੀ ਦੇ ਦਿਓ।
ਹੂੰ।
ਕਹਿੰਦਾ ਤੈਨੂੰ ਦੇ ਦਈਏ ਪੰਜਾਹ ਸਾਲ ਉਮਰ? ਕਹਿੰਦਾ ਹਾਂ ਹਾਂ। ਇਹ ਕੀ ਕਰਦੇ ਜੀ? ਕਹਿੰਦਾ ਕਿਉਂ? ਕਹਿੰਦਾ ਮੇਰੀ ਉਮਰ ਪੱਚੀ ਸਾਲ ਦੀ ਰੱਖੋ, ਅੱਧੀ ਰੱਖੋ।
ਹਾਂ।
ਕਹਿੰਦਾ ਕਿਉਂ? ਕਹਿੰਦਾ ਹੋਰ ਜੇ ਮੇਰੀ ਉਮਰ ਵੱਧ ਦੇਵੋਗੇ ਤਾਂ ਕਹਿੰਦਾ ਮੈਂ ਤਾਂ ਰਾਤ ਨੂੰ ਦਿਸੂ, ਦਿਨੇ ਤਾਂ ਦਿਸਣੀ ਨਹੀਂ, ਦੁਨੀਆਦਾਰੀ ਤਾਂ ਮੈਂ ਦੇਖ ਨਹੀਂ ਸਕਦਾ। ਉਦੋਂ ਬਾਅਦ ਕਹਿੰਦਾ ਜੇ ਕੋਈ ਹੋਰ ਜਾਮਾ ਮਿਲ ਗਿਆ ਦੁਨੀਆਦਾਰੀ ਤਾਂ ਦੇਖ ਲੂੰ ਮੈਂ।
ਹੂੰ।
ਕਹਿੰਦਾ ਉਹਨੂੰ ਭਈ ਚੱਲ ਪੱਚੀ ਸਾਲ ਦਿੱਤਾ। ਉਹਦਾ ਮੇਰੇ ਵਰਗਾ ਬੈਠਾ ਤੇ ਉਹਨੇ ਆਖਿਆ ਵੀ ਪੱਚੀ ਹੀ ਲਵਾਂਗੇ ਆਪਾਂ, ਵੀ ਆਪਣੀ ਤਾਂ ਉਮਰ ਹੀ ਵਧੀ ਜਾਂਦੀ ਹੈ, ਹੁਣ ਖਬਰਾਂ ਕਿੰਨੇ ਕੁ ਜਾਨਵਰ ਉਮਰ ਘਟਾਉਣਗੇ ਆਪਦੀ, ਆਪਾਂ ਲਵਾਂਗੇ ਸਾਰੀ।
ਹਾਂ।
ਤੇ ਉਹ ਕਹਿੰਦਾ ਭਾਈ ਉਸ ਤੋਂ ਬਾਅਦ ਜਦੋਂ ਉਹਨੂੰ ਸੱਦ ਕੇ ਉਹ ਬਲਦ ਨੂੰ ਕਹਿੰਦੇ ਵੀ ਤੂੰ ਦੱਸ ਭਾਈ ਤੇਰੀ ਉਮਰ ਕਿੰਨੀ ਕਰਦੀ ਏ? ਕਹਿੰਦਾ ਜੀ ਜਿੰਨੀ ਮਰਜ਼ੀ ਕਰ ਦਿਓ। ਕਹਿੰਦਾ ਕਰਦੀ ਏ ਫਿਰ ਸੱਠ ਸਾਲਾਂ। ਕਹਿੰਦਾ ਜੀ ਹੱਦ ਕਰ ਦਿਓ। ਕਹਿੰਦਾ ਕਿਉਂ? ਕਹਿੰਦਾ ਮੈਂ ਵੀਹ ਸਾਲ ਪੱਚੀ ਸਾਲ ਤੱਕ ਹਲ ਖਿੱਚ ਸਕਦਾ, ਇਦੋਂ ਗਾਹਾਂ ਮੈਂ ਕਿਵੇਂ ਖਿੱਚੂੰ? ਮੇਰੇ ਜੱਟ ਮਾਮਾ ਡਾਂਗਾ ਮੇਰੇ ਹੁੱਡੇ ਕੁੱਟਦਿਆ ਕਰੂ, ਮੈਥੋਂ ਤੁਰਿਆ ਨਹੀਂ ਜਾ ਕਰਨਾ। ਮੇਰੀ ਉਮਰ ਤਾਂ ਕਹਿੰਦਾ ਇਹਨਾਂ ਤੋਂ ਘੱਟ ਰੱਖ ਜੀ ਹਿੰਮਤ ਦੀ। ਉਹ ਕਹਿੰਦਾ ਚੰਗਾ ਫਿਰ ਛੱਬੀ ਸਤਾਈ ਸਾਲ ਦੀ ਉਮਰ ਤੇਰੀ ਕਰਤੀ ਪਈ ਸੀ। ਉਹਨੇ ਆਖਿਆ ਵੀ ਆਹ ਆ ਗਿਆ ਲੋਟ ਕੰਮ। ਕਹਿੰਦਾ ਲੈ ਵੀ ਹੁਣ ਤੂੰ ਹੋ ਜਾ ਖੜਾ ਪਈ ਨਿਸ਼ਾਨਾ। ਕਹਿੰਦਾ ਜੀ ਬਚਦੀ ਫੱਚਦੀ ਖੁੱਚਦੀ ਸਾਰੀ ਹੋਣ ਦਿਓ। ਉਹ ਕਹਿੰਦਾ ਸਾਰੀ ਕਿਵੇਂ ਜਿਹੜੀ ਹੈਗੀ ਆ, ਕਹਿੰਦਾ ਸਾਰੀ ਹੋਣ ਦੇ ਫਿਰ ਜਿਹੜੀ ਰਹਿ ਗਈ। ਉਹ ਕਹਿੰਦਾ ਇਹ ਤਾਂ ਭਾਈ ਖਾਸੀ ਉਮਰ ਬਣਦੀ ਐ। ਕਹਿੰਦਾ ਤੇਰੀ ਤਾਂ ਉਮਰ ਹੀ ਇੰਨੀ ਐ, ਸੱਠ ਬਾਹਠ ਸਾਲ ਦੀ ਐ। ਕਹਿੰਦਾ ਜੀ ਨਾ ਤਾਂ ਤੁਸੀਂ ਕਹਿੰਦੇ ਹੋ ਵੀ ਕੁੱਤੇ ਵਾਲੀ ਬਚ ਰਹੀ, ਕਹਿੰਦਾ ਨਾਲੇ ਉੱਲੂ ਵਾਲੀ ਕਹੀ ਜਾਂਦੇ ਹੋ, ਨਾਲੇ ਬਲਦ ਵਾਲੀ ਕਹੀ ਜਾਂਦੇ ਹੋ। ਕਹਿੰਦਾ ਬਲਦ ਵਾਲੀ ਤਾਂ ਦੇ ਦਿਓ ਜੀ। ਉਹ ਕਹਿੰਦਾ ਲੈ ਚੱਕ ਫਿਰ, ਤੈਨੂੰ ਦਿੱਤੀ ਉਮਰ ਬਲਦ ਵਾਲੀ। ਕਹਿੰਦਾ ਜੀ ਆ ਫਿਰ ਦੂਜੀ ਕਿੱਥੇ ਕੀ ਕਰੋਗੇ ਤੁਸੀਂ? ਇਹ ਕੁੱਤੇ ਵਾਲੀ ਵੀ ਕਹਿੰਦਾ ਮੈਨੂੰ ਸੰਭਾਲ ਦੇ। ਕਹਿੰਦਾ ਇਹ ਵੀ ਤੂੰ ਸਾਂਭ ਲੈ। ਕਹਿੰਦਾ ਨਾਲੇ ਸੰਭਾਲ ਦੇ, ਆਹ ਉੱਲੂ ਵਾਲੀ ਵੀ ਨਾ ਕਹਿੰਦਾ ਹੁਣ ਜੀ ਮੋੜੋ, ਇਹ ਵੀ ਆਉਣ ਦੇ ਹੁਣ, ਇਹ ਵੀ ਮੈਨੂੰ ਸੰਭਾ ਦਿਓ। ਕਹਿੰਦਾ ਸਾਂਭ ਲੈ। ਉਹ ਕਹਿੰਦਾ ਗੱਲ ਐ ਹੈ, ਕਹਿੰਦਾ ਤਿੰਨੇ ਉਮਰਾਂ ਚਾਰੇ ਆਉਣਗੀਆਂ ਤੇਰੇ ਤੇ, ਮਗਰੋਂ ਵਿਲਕੇਗਾ। ਕਹਿੰਦਾ ਜੀ ਆ ਜਾਣ ਦੇ, ਕੋਈ ਨਾ ਆ ਜਾਣ ਦਿਓ। ਆ ਚੰਗਾ। ਹੁਣ ਪ- ਮਰਾਸੀ ਉਹਨੂੰ ਬੋਲਦਾ, ਕਹਿੰਦਾ ਓਏ ਤੂੰ ਤਾਂ ਮੇਰੇ ਨੂੰ ਵੀ ਜ਼ਿਆਦਾ ਲੋਭੀ ਰਹਿ ਗਿਆ। ਕਹਿੰਦਾ ਕਿਉਂ? ਕਹਿੰਦਾ ਹਜੇ ਮੈਨੂੰ ਤਾਂ ਐਂ ਤੀ ਵੀ ਮੈਂ ਦੱਸੂ ਤੈਨੂੰ ਸਕੀਮ, ਤੂੰ ਪਹਿਲੀ ਦਿਮਾਗ ਸੋਚੀ ਬੈਠਾ ਤੀ। ਕਹਿੰਦਾ ਮੈਂ ਤਾਂ ਜਦੋਂ ਉਮਰ ਜਿਹੜੇ ਦੀ ਘਟਾਉਂਦੇ ਤੀ ਮੈਂ ਤਾਂ ਉਹਦੀ ਲਿਖ ਲੈਂਦਾ ਤੀ ਦਿਮਾਗ 'ਚ ਵੀ ਆਪਾਂ ਲਵਾਂਗੇ। ਕਹਿੰਦਾ ਕਿਉਂ? ਕਹਿੰਦਾ ਹੁਣ ਮੈਂ ਕੀ ਮਰਨਾ ਹੈ? ਮੈਂ ਮਰਦਾ ਮੁੱਦਾ ਨਹੀਂ। ਕਹਿੰਦਾ ਇੰਨੀ ਉਮਰ ਥੋੜੀ ਆ, ਕਿਤੇ ਕਈ ਪੀੜ੍ਹੀਆਂ ਲੰਘ ਜਾਣਗੀਆਂ। ਉਹ ਕਹਿੰਦਾ ਲੰਘਦੀਆਂ ਨਹੀਂ ਹੁੰਦੀਆਂ ਇਹ, ਇਹ ਤਾਂ ਥੋੜੇ ਚਿਰ 'ਚ ਹੀ ਪੂਰੀਆਂ ਹੋ ਜਾਣਗੀਆਂ। ਕਹਿੰਦਾ ਕਿਵੇਂ? ਕਹਿੰਦਾ ਦੇਖ ਲਈ। ਮਰਾਸੀ ਕਹਿੰਦਾ ਕੋਈ ਗੱਲ ਨਹੀਂ, ਫਿਰ ਮੈਂ ਆਊਂ ਤੇਰੇ ਕੋਲੇ, ਮੈਂ ਤੈਨੂੰ ਪੁੱਛੂੰ ਆਉਣ ਦੇ ਟਾਈਮ। ਉਹ ਭਾਈ ਧਰਮਰਾਜ ਨੇ ਮਰਾਸੀ ਦੀ ਡਿਊਟੀ ਲਾਤੀ ਉਤੇ ਨਿਸ਼ਾਨ ਤੇ, ਜਿਹੜਾ ਜ਼ਿਮੀਂਦਾਰ ਲਾ ਲੈ ਜਾਂ ਮੇਰੇ ਵਰਗਾ ਲਾ ਲੈ, ਕੋਈ ਲਾ ਲੈ, ਬੰਦਾ ਤਾਂ ਇੱਕੋ ਹੀ ਚੀਜ਼ ਹੁੰਦੀ ਆ ਨਾ। ਹੁਣ ਜਦੋਂ ਤਾਂ ਉਹਦੀ ਆਪ ਦੀ ਉਮਰ ਹੈ ਉਦੋਂ ਤਾਂ ਫਿਰ ਖਾਂਦਾ ਪੀਂਦਾ, ਖਾ ਲਿਆ ਪੀ ਲਿਆ, ਦੜਤੇ ਮਾਰ ਲਿਆ ਕੇ ਪੈ ਗਿਆ, ਹੁਣ ਉਹ ਕਰ ਲਿਆ ਵਾਹ ਕਰ ਲਿਆ। ਜਦੋਂ ਆ ਗਈ ਫਿਰ ਬਲਦ ਵਾਲੀ ਉਮਰ, ਉਦੋਂ ਚੱਲਦਾ ਫਿਰ ਸੌ ਲੜੀ। ਫਿਰ ਉਹਨੂੰ ਐ ਹੁੰਦਾ ਮੇਰੇ ਜਵਾਕਾਂ ਦਾ ਆਹ ਵੀ ਕਰਦੇ ਆ, ਉਹ ਵੀ ਕਰਦੇ ਆ, ਉਹ ਵੀ ਕਰਦੇ ਆ, ਹੁੰਦਾ ਹਵਾਉਂਦਾ ਕੁਛ ਨਹੀਂ ਹੁੰਦਾ ਫਿਰ। ਫਿਰ ਉਸ ਤੋਂ ਬਾਅਦ ਉਹ ਤਾਂ ਫਿਰ ਬਲਦ ਵਾਲੀ ਉਮਰ ਤਾਂ ਲੰਘ ਜਾਂਦੀ ਹੈ, ਫਿਰ ਚੱਲ ਪੈਂਦੀ ਆ ਕੁੱਤੇ ਵਾਲੀ। ਫਿਰ ਕੰਮ ਹੁਣ ਉਹ ਤਾਂ ਹਟ ਜਾਂਦਾ, ਫਿਰ ਜਵਾਕਾਂ ਨੂੰ ਗਾਲਾਂ ਦੇਈ ਜਾਂਦਾ ਬੈਠਾ ਮੰਜੇ 'ਚ।
ਪਹਿਲਾਂ ਕਹਿੰਦਾ ਭੌਂਕੀ ਜਾਂਦਾ।
ਹਾਂ, ਫਿਰ ਆਪਣੇ ਵਰਗਾ ਉਹਦੀ ਕਹਿੰਦਾ ਟਿਕ ਜਾਣਾ ਬੁੜਿਆ, ਕਿਉਂ ਭੌਂਕੀ ਜਾਂਦਾ ਯਾਰ।
ਫਿਰ ਉਹ ਭੌਂਕਣੋਂ ਵੀ ਹਟ ਜਾਂਦਾ, ਉਹ ਦੰਦ ਨਿਕਲ ਜਾਂਦੇ ਨੇ, ਮੂੰਹ ਹੱਲਣੋਂ ਹਟ ਜਾਂਦਾ, ਫਿਰ ਝਾਕੀ ਜਾਂਦਾ ਬੈਠਾ। ਫਿਰ ਪਤਾ ਨੂੰ ਪੋਤ ਨੂੰ ਹਾਂ ਕੀ ਕਹਿੰਦੀਆਂ ਨੇ, ਦੇਖ ਸਾਨੂੰ ਕਰ ਨਹੀਂ ਦਿੰਦਾ, ਆਪ ਉੱਲੂ ਵਾਂਗੂ ਝਾਕਦਾ, ਸਾਨੂੰ ਖਾਣ ਨਹੀਂ ਦਿੰਦਾ, ਉੱਲੂ ਵਾਂਗੂ ਝਾਕਦਾ ਬੈਠਾ। ਉਹ ਫਿਰ ਉਹ ਆ ਜਾਂਦੀ ਹੈ। ਫੇਰ ਆਉਂਦਾ ਮਰਾਸੀ ਉਹਦੇ ਕੋਲੇ, ਕਹਿੰਦਾ ਕਿਉਂ ਬਈ ਕਿੰਨੇ ਵਰੇ ਹੋ ਗਏ ਗੱਲ ਨੂੰ?
ਠੀਕ ਹੈ।
ਉਹ ਕਹਿੰਦਾ ਓਏ ਵਰੇ ਤਾਂ ਇੰਨੇ ਹੋ ਗਏ। ਕਹਿੰਦਾ ਤੈਨੂੰ ਕਿਹਾ ਨਹੀਂ ਤੀ ਵੀ ਇਹ ਤਾਂ ਲੰਘਣ ਲੱਗੇ ਨੂੰ ਟਾਈਮ ਨਹੀਂ ਲੱਗਦਾ। ਕਹਿੰਦਾ ਹਜੇ ਮੈਂ ਤਾਂ ਤੈਨੂੰ ਸਕੀਮ ਨਾਲ ਦਵਾਉਂਦਾ ਉਮਰ ਇਹ, ਜੇ ਤੂੰ ਮੇਰੇ ਰਾਇ ਨਾਲ ਚੱਲਦਾ। ਤੂੰ ਤਾਂ ਫਲੇ ਪਿਆ ਖੜਾ ਸੀ, ਤੈਨੂੰ ਤਾਂ ਐਂ ਤੀ ਵੀ ਪਤਾ ਨਹੀਂ ਕਿੰਨਾ ਕੁ ਟਾਈਮ ਲੰਘ ਜੂ ਮੇਰਾ, ਕੈ ਕੁ ਪੀੜ੍ਹੀਆਂ ਲੰਘ ਜਾਣਗੀਆਂ। ਕਹਿੰਦਾ ਇਹ ਬੰਦੇ ਦੀ ਉਮਰ ਤਾਂ ਥੋੜੀ ਦਿੱਤੀ ਹੈ, ਇਹ ਤਾਂ ਸਾਰੀ ਛੱਬੀ ਸਤਾਈ ਸਾਲ ਦੀ ਉਮਰ ਆ ਬੰਦੇ ਦੀ ਤਾਂ। ਕਹਿੰਦਾ ਕਿਉਂ? ਕਹਿੰਦਾ ਹਾਂ। ਕਹਿੰਦਾ ਕਿਵੇਂ? ਕਹਿੰਦਾ ਜਿੰਨਾ ਚਿਰ ਖਾਣ ਪੀਣਾ ਉਨੀ ਚਿਰ ਬੰਦੇ ਦੀ ਉਮਰ ਹੈ, ਉਦੋਂ ਬਾਅਦ ਤਾਂ ਬਲਦ ਵਾਲੀ ਚੱਲ ਪੈਂਦੀ ਹੈ। ਪੱਚੀ ਤੀਹ ਸਾਲ ਬਲਦ ਵਾਲੇ ਆ ਗਏ ਵਿੱਚ, ਤੇ ਫਿਰ ਜਿਹੜੇ ਪੰਦਰਾਂ ਅਠਾਰਾਂ ਸਾਲ ਕੁੱਤੇ ਦੇ ਬੱਚੇ ਨੇ ਉਹ ਆ ਗਏ। ਉਹ ਦਸ ਪੰਦਰਾਂ ਸਾਲ ਵਾਲਾ ਬੈਠਾ ਭੌਂਕ ਰੌਲਾ ਪਾਈ ਜਾਂਦਾ, ਕੰਮ ਹੁੰਦਾ ਨਹੀਂ, ਭੱਜਦਾ ਤਾਂ ਬਥੇਰਾ ਵਿਚਾਰਾ, ਹੁੰਦੀ ਨਹੀਂ। ਫਿਰ ਆ ਜਾਂਦੀ ਉੱਲੂ ਵਾਲੀ, ਫਿਰ ਬੈਠਾ ਝਾਕਦਾ, ਇਤਨੇ ਫਿਰ ਟਾਈਮ ਆ ਜਾਂਦਾ। ਉਹ ਕਹਿੰਦਾ ਜੇ ਤੂੰ ਉੱਲੂ ਵਾਲੀ ਉਮਰ ਵੀ ਨਾ ਲੈਂਦਾ ਤਾਂ ਵੀ ਚੰਗਾ ਰਹਿੰਦਾ, ਮੈਂ ਤੈਨੂੰ ਅੱਧੀ ਅੱਧੀ ਉਮਰ ਦਵਾਉਂਦਾ ਇਹਨਾਂ ਚੋਂ, ਅੱਧ ਅੱਧ ਵੰਡਦਾ। ਕਹਿੰਦਾ ਮੈਂ ਅੱਧੀ ਉਮਰ ਮੈਂ ਲੈਂਦਾ ਇਹਨਾਂ ਚੋਂ, ਅੱਧੀ ਦਵਾਉਂਦਾ ਤੈਨੂੰ, ਨਾਲੇ ਤਾਂ ਤੂੰ ਸਕਾਲਾ ਨਾਲੇ ਮੈਂ ਸਕਾਲਾ। ਕਹਿੰਦਾ ਕਿਉਂ? ਕਹਿੰਦਾ ਹੁਣ ਮੈਂ ਤੁਰਿਆ ਫਿਰਦਾ ਰਹੂੰ ਐਂ ਟੱਲੀਆਂ ਵਜਾਉਂਦਾ ਜਿਵੇਂ ਹੁਣ ਤੂੰ ਵਜਾਉਂਦਾ। ਕਹਿੰਦਾ ਕੀ ਗੱਲ? ਕਹਿੰਦਾ ਹੁਣ ਮੇਰੀ ਡਿਊਟੀ ਲੱਗ ਗਈ। ਕਹਿੰਦਾ ਕਿਵੇਂ? ਕਹਿੰਦਾ ਜਦੋਂ ਕੋਈ ਇਨਸਾਨ ਮਰਿਆ ਕਰੂ, ਕਹਿੰਦਾ ਮੈਨੂੰ ਤਾਂ ਪਹਿਲਾਂ ਜਾ ਕੇ ਦੱਸ- ਪੁੱਛਣਾ ਪਿਆ ਕਰੂ ਵੀ ਤੇ ਚੰਗਾ ਕੰਮ ਕੀਤਾ ਕਿ ਨਾ ਕੀਤਾ। ਕਹਿੰਦਾ ਕਿਉਂ? ਕਹਿੰਦਾ ਮੇਰੀ ਡਿਊਟੀ ਲੱਗੀ ਹੋਈ ਹੈ। ਜੇ ਤਾਂ ਉਹਨੇ ਚੰਗਾ ਕੰਮ ਕਰਿਆ ਹੋਊ ਤਾਂ ਤਾਂ ਉਹਨੂੰ ਕੋਈ ਸਾਧ ਲੈਣ ਆਇਆ ਕਰੂ, ਕਹਿੰਦਾ ਸਾਧ ਸੰਤ ਆਇਆ ਕਰਨਗੇ ਲੈਣ। ਜੇ ਕਹਿੰਦਾ ਉਹਨੇ ਕੋਈ ਮਾੜਾ ਕੰਮ ਕਰਿਆ ਹੋਊ ਤਾਂ ਫਿਰ ਮੈਂ ਜਮਦੂਤਾਂ ਨੂੰ ਕਿਹਾ ਕਰੂੰ ਵੀ ਭਾਈ ਤੁਸੀਂ ਜਾਓ, ਤੁਹਾਡੀ ਡਿਊਟੀ ਹੈ। ਕਹਿੰਦਾ ਤੁਸੀਂ ਮੈਨੂੰ ਆਹ ਸਿਆਪਾ ਛੇੜਤਾ। ਜੇ ਉੱਥੇ ਤੂੰ ਉਮਰ ਕਹਿੰਦਾ ਅੱਧੀ ਅੱਧੀ ਛੱਡ ਦਿੰਦਾ, ਮੈਂ ਤਾਂ ਕੋਈ ਜੂਨੀ ਵਿੱਚ ਜਾ ਵੜਦਾ, ਮੈਂ ਕਾਹਨੂੰ ਭੜਕਦਾ। ਕਹਿੰਦਾ ਤੈਂ ਤਾਂ ਪਤੰਦਰਾ ਮੈਂ ਵੀ ਮਰਵਾਤਾ। ਉਹ ਕਹਿੰਦਾ ਫਿਰ ਹੁਣ ਕਿਵੇਂ ਕਰੀਏ? ਕਹਿੰਦਾ ਹੁਣ ਤਾਂ ਕੁਝ ਨਹੀਂ ਬਣਦਾ, ਹੁਣ ਇੱਕ ਸਕੀਮ ਤਾਂ ਹੈਗੀ ਆ ਜੇ ਕਰ ਸਕਦੇ ਹਾਂ। ਕਹਿੰਦਾ ਤੂੰ ਦੱਸ ਮੈਨੂੰ ਕਿਵੇਂ ਕਰਾਂ। ਕਹਿੰਦਾ ਤੂੰ ਐਂ ਕਰ, ਜਦੋਂ ਹੁਣ ਤੇਰਾ ਟਾਈਮ ਉੱਥੇ ਜਾਵੇਂਗਾ ਤੂੰ ਸੱਚਖੰਡ 'ਚ, ਕਹਿੰਦਾ ਉੱਥੇ ਕਚਹਿਰੀ ਲੱਗਦੀ ਹੈ, ਕਚਹਿਰੀ ਦੇ ਵਿੱਚ ਤੇ ਬੋਲਣਾ ਨਹੀਂ। ਕਹਿੰਦਾ ਕਿਉਂ? ਕਹਿੰਦਾ ਉੱਥੇ ਬੋਲਣ ਦਾ ਅਧਿਕਾਰ ਤਾਂ ਮੈਨੂੰ ਵੀ ਨਹੀਂ, ਪਰ ਮੈਂ ਇੱਕ ਗੱਲ ਬੋਲ ਸਕਦਾ। ਕਹਿੰਦਾ ਚੰਗਾ। ਕਹਿੰਦਾ ਤੂੰ ਨਾ ਬੋਲੀ, ਤੂੰ ਤਾਂ ਬੋਲ ਵੀ ਨਾ ਲਈ। ਕਹਿੰਦਾ ਚੰਗਾ। ਜਦੋਂ ਉੱਥੇ ਕਚਹਿਰੀ ਚ ਲੈ ਗਏ ਉਹਨੂੰ ਤੇ ਪੁੱਛਿਆ, ਹਾਂ ਵੀ ਦੱਸੋ ਫਲਾਨਾ ਸਿੰਘ ਤੇ ਕੀ ਕੀਤਾ ਹੋਇਆ, ਕੱਢੋ ਲਿਖਤ। ਤੇ ਜਦੋਂ ਉਹਨੇ ਦੇਖਿਆ, ਉਹ ਕਹਿੰਦਾ ਜੀ ਇਹਦੇ ਤਾਂ ਕਰਮਾਂ ਦੇ ਵਿੱਚ ਵਿੱਚ ਹੈ ਹੀ ਨਹੀਂ ਕੁਛ, ਇਹ ਤਾਂ ਪਾਪ ਹੀ ਕਰੀ ਖੜਾ, ਸਾਰੇ ਸਾਰੇ ਪਾਪ ਹੀ ਕਰੀ ਖੜਾ ਹੈ।
ਤੇ ਉਹ ਵੀ ਬੋਲਿਆ ਨਾ। ਉਹ ਕਹਿੰਦਾ, ਤੈਨੂੰ ਬਹੁਤ ਕੁਝ ਕਹਿਣਗੇ, ਤੂੰ ਬੋਲੀ ਨਾ। ਕਹਿੰਦਾ ਚੰਗਾ। ਬੜਾ ਮਰਾਸੀ ਦੀ ਜਿਹੜੀ ਡਿਊਟੀ ਲੱਗੀ ਹੋਈ ਸੀ, ਉਹ ਕਹਿੰਦਾ, ਜੀ ਮੇਰੀ ਗੱਲ ਸੁਣੋ, ਬਹੀ ਕਿਸੇ ਦੀ ਹੋਰ ਨਾ ਚੱਕ ਲਈ ਹੋਵੇ। ਕਹਿੰਦਾ ਕਿਉਂ? ਕਹਿੰਦਾ ਇਹਦੇ ਜਿੱਡਾ ਤਾਂ ਧਰਮ ਹੀ ਨਹੀਂ ਕੋਈ। ਕਹਿੰਦਾ ਕੀ ਗੱਲ ਆ? ਕਹਿੰਦਾ ਦੇਖ ਲਓ। ਕਹਿੰਦਾ ਤਾਂ ਵੀ? ਕਹਿੰਦਾ ਦੇਖ ਲਓ, ਇਹਦੇ ਜਿੱਡਾ ਕੋਈ ਧਰਮ ਹੀ ਨਹੀਂ। ਕਹਿੰਦਾ ਕਿਵੇਂ? ਕਹਿੰਦਾ ਤੁਹਾਡੇ ਸਾਹਮਣੇ ਬਹੀ ਚੱਕੋ, ਮੈਂ ਨਹੀਂ ਦੱਸਦਾ। ਕਹਿੰਦਾ ਜਾਂ ਬ- ਕੀ ਆ ਨਾ ਅਸੀਂ ਲਿਖਣੋਂ ਭੁੱਲ ਗਏ ਹੋਵੇ, ਤੂੰ ਦੱਸ ਦੇ। ਕਹਿੰਦਾ ਤੁਸੀਂ ਤਾਂ ਕੁਛ ਵੀ ਨਹੀਂ ਲਿਖਿਆ ਫਿਰ। ਕਹਿੰਦਾ ਕਿਉਂ? ਕਹਿੰਦਾ ਜਿਹੜਾ ਇਹ ਬੰਦਾ ਹੈ, ਇਦੂੰ ਵੱਡਾ ਪੁੰਨ ਕਿਉਂ? ਕਹਿੰਦਾ ਇਹਨੇ ਤਾਂ ਕੁੱਤਾ ਬਚਾਇਆ, ਦੇਖ ਉਹਦੀ ਉਮਰ ਲੈਤੀ, ਅੱਧੀ ਉਮਰ ਬਲਦ ਦੀ ਲੈਤੀ, ਨਹੀਂ ਬਲਦ ਦੇ ਹੱਡ ਕੁੱਟਦਾ ਅਗਲਾ। ਫਿਰ ਉੱਲੂ ਰਾਤ ਨੂੰ ਖਬਰਾਂ ਕਾਹਦੇ ਚ ਵੱਜ ਵੱਜ ਡਿੱਗਦਾ ਹੈ? ਉਹਦੀ ਉਮਰ ਲੈਤੀ ਇਹਨੇ, ਤਿੰਨ ਤਾਂ ਉਮਰਾਂ ਲੈ ਗਿਆ ਯਾਰ ਇਹ। ਕਹਿੰਦਾ ਤੁਸੀਂ ਕਹਿੰਦੇ ਕੋਈ ਕਰੀ ਨਹੀਂ। ਉਹ ਕਹਿੰਦਾ ਇਹ ਤਾਂ ਆਪਦੀ ਲੋੜ ਨੂੰ ਲੈਤੀ ਹੈ, ਇਹਨੂੰ ਲੋੜ ਤੀ। ਕਹਿੰਦਾ ਅੱਛਾ। ਕਹਿੰਦਾ ਹਾਂ। ਕਹਿੰਦਾ ਫਿਰ ਮੈਂ ਮੰਗੇ ਤੀ ਦੋ ਸਾਲ, ਮੈਨੂੰ ਵੀ ਲੋੜ ਤੀ, ਤੁਸੀਂ ਮੈਨੂੰ ਦਿੱਤੀ ਨਾ ਉਮਰ। ਡਾਲਿਆ ਉੱਥੇ ਵੀ ਧਰਮਰਾਜ। ਉੱਥੋਂ ਕਿ ਹਰਿਆਣਾ ਨੇ ਕਿ ਵੀ ਭਗਤ ਤੱਕ ਪ੍ਰੇਮ ਦੀ ਡੋਰੀ ਪਾ ਕੇ ਰੱਬ ਨੂੰ ਬਸ ਕਰ ਲੈਂਦੇ ਨੇ। ਹੁਣ ਕਿ ਉੱਥੇ ਫਿਰ ਉਹਨੇ ਡਾ ਲਿਆ। ਕਹਿੰਦਾ ਫਿਰ ਮੈਂ ਤਾਂ ਦੋ ਸਾਲ ਹੀ ਮੰਗੀ ਤੀ, ਮੈਨੂੰ ਨਾ ਦਿੱਤੀ, ਇਹਨੂੰ ਪੈਂਤੀ ਛੱਤੀ ਸਾਲ ਕਿਉਂ ਦਿੱਤੇ ਵੱਧ, ਮੈਨੂੰ ਦੋ ਸਾਲ ਹੀ ਦਿੱਤੇ। ਕਹਿੰਦਾ ਫਿਰ ਹੁਣ? ਕਹਿੰਦਾ ਜੀ ਸਾਨੂੰ ਤਾਂ ਉਸੇ ਜਾਮੇ ਤੋਰੂ ਫਿਰ ਦੁਬਾਰੇ। ਕਹਿੰਦਾ ਕਿਉਂ? ਹਾਂ। ਕਹਿੰਦਾ ਤੋਰੂ ਉਸੇ ਜਾਮੇ, ਜਦੋਂ ਤੈਂ ਫਿਰ ਮੈਨੂੰ ਉਮਰ ਦੇਣੀ ਤੇ ਉਦੋਂ ਇਹਨੂੰ ਤਾਂ ਉਹਦੀ ਡੱਚਦੇ ਨੇ। ਕਹਿੰਦਾ ਵੀ ਸਾਂਭ ਲੈ, ਜੇ ਵਿੱਚੋਂ ਦੋ ਸਾਲ ਮੈਨੂੰ ਦੇ ਦਿੰਦਾ, ਮੈਂ ਤੇਰੇ ਮਗਰ ਦਸ ਸਾਲ ਫਿਰਦਾ ਰਿਹਾ ਤੇ ਮੈਨੂੰ ਦਸ ਸਾਲਾਂ 'ਚ ਨਹੀਂ ਰਾਹ ਦਿੱਤਾ, ਇਹਨੂੰ ਕਹਿੰਦਾ ਪੰਜ ਮਿੰਟਾਂ 'ਚ ਤਾਂ ਸਾਰੀ ਉਮਰ ਸਮਾਤੀ। ਫਿਰ ਨਾਲੇ ਤੂੰ ਕਹਿੰਦਾ ਵੀ ਇਹਨੇ ਕੁਛ ਕਰਿਆ ਨਹੀਂ। ਕਹਿੰਦਾ ਵੀ ਇਹਨੇ ਇਹਨੇ ਤਾਂ ਕੁਛ ਨਹੀਂ ਕਰਿਆ, ਕਰਿਆ ਇਹ ਲੋੜ ਤੈਨੂੰ ਆਪ ਨੂੰ ਤੀ ਉਮਰ ਦੀ ਤਾਂ, ਪਰ ਮੈਂ ਹੁਣ ਤੇਰੇ ਬਿਆਨਾਂ 'ਚ ਗਿਆੜਾ, ਇਹ ਗੱਲ ਮੈਂ ਮੰਨਦਾ। ਤੈਂ ਦੋ ਸਾਲ ਮੰਗੇ ਤੇ ਮੈਂ ਤੈਨੂੰ ਦੋ ਸਾਲ ਨਹੀਂ ਦਿੱਤੇ। ਜਾਂ ਕਹਿੰਦਾ ਹੁਣ ਤੈਨੂੰ ਮੈਂ ਸੌ ਸਾਲ ਦਿੱਤਾ, ਕਰ ਲੈ ਇਸ। ਕਿਉਂਕਿ ਮਰਾਸੀ ਨੇ ਤਾਂ ਵੀ ਆ ਲੈਤਾ ਰਾਜੇ ਦੇ ਘਰੇ ਜਨਮ, ਤੇ ਉਹਨੂੰ ਹੁਣ ਮੰਗਲੇ ਜਾਮੇ ਦਾ ਪਤਾ ਤੀ ਰਾਜੇ ਦੇ ਪੁੱਤ ਨੂੰ, ਉਹਨੂੰ ਪਤਾ ਨਹੀਂ ਤੀ, ਸਮਝ ਲੈ, ਰਾਜੇ ਨੂੰ ਤਾਂ ਹੁਣ ਕੀ ਪਤਾ ਹੈ। ਤੇ ਉਹਨੇ ਹੁਣ ਐ ਕਿਹਾ ਤੀ ਵੀ ਕਰ ਇਸ, ਤੈਨੂੰ ਕੋਈ ਤਕਲੀਫ ਨਹੀਂ ਆਊ, ਵੀ ਮੈਂ ਜ਼ਿੰਮੇਦਾਰ ਹਾਂ। ਹੁਣ ਕਿ ਭਈ ਉਹ ਤਾਂ ਉਹਦੀ ਮਰਜ਼ੀ ਨਾਲ ਦੁੱਧ ਚੁੰਗਿਆ ਕਰੇ, ਛੋਟਾ ਹੁੰਦੀ ਲੱਗਾ ਸ਼ਰਤਾਂ ਕਰਨ। ਕਿ ਉਹਨੂੰ ਜਦੋਂ ਕਹੇ ਤਾਂ ਵੀ ਕਰ ਇਸ, ਤੈਨੂੰ ਕੋਈ ਤਕਲੀਫ ਨਹੀਂ। ਥੋੜੇ ਚਿਰ ਪਿੱਛੋਂ ਭਾਈ ਤੇ ਉਹ ਭਾਈ ਦੇ ਲਾ ਜਦੋਂ ਜਵਾਨ ਹੋ ਚੱਲਿਆ, ਵਾਹਵਾ ਹੋ ਗਿਆ, ਲੱਗ ਗਿਆ ਸ਼ਰਤਾਂ ਕਰਨ। ਉਹ ਭਈ ਹਰੇਕ ਲਾਂਭਾ ਲੈ ਕੇ ਆਇਆ ਕਰੇ, ਰਾਜਾ ਐਂ ਕਰਿਆ ਤੇਰੇ ਮੁੰਡੇ ਨੇ, ਭਈ ਐਂ ਕਰਿਆ। ਉਹ ਰਾਜਾ ਕਹਿੰਦਾ ਵੀ ਦੇਖ ਆਪਾਂ ਭਈ ਮੈਂ ਕਰਤਾ ਤੰਗ ਨੇ, ਮੈਂ ਕੱਲ੍ਹ ਨੂੰ ਕਚਹਿਰੀ ਲਾਊਂ, ਕਚਹਿਰੀ ਚ ਆਇਓ। ਦੂਜੇ ਦਿਨ ਉਹ ਕਚਹਿਰੀ ਸੱਦ ਲਿਆ ਭਈ ਮੁੰਡਾ। ਉਹ ਕਹਿੰਦਾ ਵੀ ਬੇਟੇ ਉਰੇ ਆ। ਕਹਿੰਦਾ ਹਾਂ। ਕਹਿੰਦਾ ਇੰਨੀ ਸ਼ਰਾਰਤ ਕਿਉਂ ਕਰਦਾ ਹੈ?
ਉਹ ਚੁੱਪ। ਉਹ ਕਹਿੰਦਾ ਮੈਂ ਤੈਨੂੰ ਐ ਪੁੱਛਦਾ ਵੀ ਇੰਨੀ ਸ਼ਰਾਰਤ ਕਿਉਂ ਕਰਦਾ ਹੈਂ? ਉਹ ਕਹਿੰਦਾ ਪਿਤਾ, ਕਹਿੰਦਾ ਹਾਂ। ਕਹਿੰਦਾ ਜੇ ਤੂੰ ਜਨਮ ਲਿਆ ਤਾਂ ਏਡਾ ਹੀ ਤੀ? ਕਹਿੰਦਾ ਨਾ। ਕਹਿੰਦਾ ਤੂੰ ਵੀ ਮੇਰੇ ਵਾਂਗੂ ਸ਼ਰਾਰਤਾਂ ਹੀ ਕਰਦਾ ਹੋਊਗਾ, ਛੋਟਾ ਤਾਂ ਹੁੰਦਾ, ਐਡਾ ਤਾਂ ਹੋਣਾ ਨਹੀਂ ਤੂੰ। ਜਦੋਂ ਮੈਂ ਤੇਰੇ ਜਿੱਡਾ ਹੋ ਗਿਆ ਇਸੇ ਗੱਦੀ ਤੇ ਸਭ ਲੱਗ ਜੂ ਮੱਤਾਂ ਦੇਣ ਲੋਕਾਂ ਨੂੰ, ਇਹਦਾ ਟਾਈਮ ਹੀ ਇਹੋ ਜਿਹਾ ਹੁੰਦਾ। ਤੇ ਉਹ ਭਈ ਦੇ ਲਾ ਰਾਜਾ ਕਹਿੰਦਾ ਵੀ ਗੱਲ ਵੀ ਠੀਕ ਹੈ। ਰਾਜਾ ਕਹਿੰਦਾ ਵੀ ਠੀਕ ਹੈ, ਤੇਰੀ ਮਨਜ਼ੂਰ ਹੈ ਮੈਨੂੰ। ਥੋੜਾ ਘਣਾ ਟਾਈਮ ਲੰਘਿਆ, ਪਈ ਗੱਭਰੂ ਹੋ ਗਿਆ। ਰਾਜਾ ਕਹਿੰਦਾ ਵੀ ਭਾਈ ਰਾਣੀਆਂ ਨੂੰ ਕਹਿੰਦਾ ਵੀ ਮੁੰਡੇ ਦੀ ਸ਼ਾਦੀ ਕਰਨੀ ਹੈ, ਵੀ ਕੋਈ ਆਪਾਂ ਲੜਕੀ ਵੱਲਾ ਗੱਲ ਚਲਾਈਏ ਕੋਈ। ਰਾਜੇ ਦਾ ਮੁੰਡਾ ਆ ਗਿਆ ਕੋਲੇ, ਕਹਿੰਦਾ ਪਿਤਾ ਕੀ ਗੱਲ ਹੈ? ਕਹਿੰਦਾ ਬੇਟੇ ਤੇਰੀ ਸ਼ਾਦੀ ਕਰਨੀ ਹੈ। ਕਹਿੰਦਾ ਪਿਤਾ ਪਹਿਲਾਂ ਕਰਾ ਕੇ ਪਛਤਾਉਣਾ, ਮੈਂ ਨਹੀਂ ਕਰਾਉਂਦਾ। ਕਹਿੰਦਾ ਕਿਉਂ? ਨਾ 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 ਨਾ, ਕਹਿੰਦਾ ਮੈਨੂੰ ਮਗਰਲੇ ਜਾਮੇ ਦਾ ਪਤਾ ਹੈ, ਮੈਂ ਨਹੀਂ ਇਹ ਕੰਮ ਕਰਦਾ। ਕਹਿੰਦਾ ਕਿਉਂ? ਕਹਿੰਦਾ ਨਾ ਨਾ ਬਸ ਤੈਨੂੰ ਮੈਂ ਦੱਸਦਾ ਹੀ ਨਹੀਂ ਕੁਛ। ਕਹਿੰਦਾ ਤਾਂ ਵੀ ਦੱਸ ਤਾਂ ਸਹੀ, ਹੁਣ ਸਾਨੂੰ ਤਾਂ ਉਹ ਵੀ ਸ਼ਾਦੀ ਨਹੀਂ ਕਰਾਈ ਤੈਂ। ਕਹਿੰਦਾ ਮੈਂ ਜੇ ਤੈਨੂੰ ਦੱਸਣਾ ਪਏਗਾ ਤੂੰ ਆਪ ਆਖੇਗਾ ਵੀ ਮੈਂ ਕਿਉਂ ਕਰਾਈ। ਕਹਿੰਦਾ ਕਿਉਂ? ਕਹਿੰਦਾ ਆਹੋ। ਕਹਿੰਦਾ ਵੀ ਦੱਸ। ਕਹਿੰਦਾ ਦੱਸ ਤਾਂ ਦੂੰ ਮੈਂ, ਮੇਰੀ ਉਮਰ ਘਟ ਜੂ। ਉਹ ਕਹਿੰਦਾ ਯਾਰ ਉਮਰ ਤਾਂ ਘਟ ਜੂਗੀ, ਫਿਰ ਸਾਨੂੰ ਕੀ ਪਤਾ ਲੱਗੂ ਹੁਣ ਅਗਲਾ ਆਖੂ ਰਾਜੇ ਦਾ ਐਡਾ ਮੁੰਡਾ ਵਿਆਹਿਆ ਨਹੀਂ ਗਿਆ ਰਾਜੇ ਤੋਂ, ਮੇਰੀ ਵੀ ਬਦਨਾਮੀ ਹੈ। ਉਹਨੇ ਆਖਿਆ ਵੀ ਗੱਲ ਵੀ ਠੀਕ ਹੈ ਯਾਰ, ਵੀ ਇਹਨੂੰ ਦੱਸਣਾ ਤਾਂ ਪਊ। ਉਹਨੇ ਆਖਿਆ ਦੀ ਵੀ ਜੇ ਇੱਕ ਭੇਤ ਦੇਵੇਂਗਾ ਤਾਂ ਤੇਰੀ ਅਠੱਤੀ ਸਾਲ ਉਮਰ ਘਟ ਜਾ ਕਰੂ।
ਅੱਛਾ।
ਹੂੰ, ਇੱਕ ਭੇਤ ਦੇਵੇਂਗਾ ਜੇ ਕਿਸੇ ਨੂੰ। ਉਹਨੇ ਆਖਿਆ ਵੀ ਹੁਣ ਅਠੱਤੀ ਸਾਲ ਉਮਰ ਘਟੂ ਮੇਰੀ। ਉਹ ਕਹਿੰਦਾ ਪਿਤਾ ਮੇਰੀ ਅਠੱਤੀ ਸਾਲ ਉਮਰ ਘਟੂ, ਦੱਸ ਤੈਨੂੰ ਦਿੰਦਾ, ਦੁਬਾਰੇ ਮੈਨੂੰ ਪੁੱਛੀ ਨਾ। ਕਹਿੰਦਾ ਵੀ ਚੰਗਾ। ਤੇ ਹੁਣ ਧਰਮਰਾਜ ਵੀ ਜਾਣੀ ਜਾਣਤੀ ਵੀ ਇਹਨੂੰ ਕਿਹੜਾ ਸ਼ੌਂਕ ਪੂਰਾ ਕਰ ਲੈਣ ਦੇ, ਗਲਤੀ ਤਾਂ ਇਨਸਾਨ ਤੋਂ ਹੁੰਦੀ ਹੁੰਦੀ ਹੈ, ਕਰੂ ਲਾਜ਼ਮੀ ਇਹ।
ਹਾਂ।
ਉਹਨੇ ਭਾਈ ਦੇਖ ਲਾ ਜਦੋਂ ਗਿਆ ਰਾਜੇ ਸਾਰੇ ਰਾਜੇ ਨੂੰ ਕਹਿੰਦਾ ਵੀ ਐਂ ਕਰ ਚਾਰ ਬੰਦੇ ਇਕੱਠੇ ਕਰ ਲੈ, ਮੈਂ ਦੱਸ ਦੂੰ। ਚਾਰ ਬੰਦੇ ਸੱਦ ਲਏ ਭਾਈ। ਕਹਿੰਦਾ ਲੈ ਬਹਿ ਜਾਓ। ਕਹਿੰਦਾ ਹਾਂ। ਕਹਿੰਦਾ ਪਿਛਲੇ ਜਾਮੇ 'ਚ ਮੈਂ ਮਰਾਸੀ ਤੀ। ਕਹਿੰਦਾ ਮੈਨੂੰ ਬਥੇਰਾ ਜ਼ੋਰ ਲਾਇਆ ਤੀ ਯਾਰ ਮਿੱਤਰਾਂ ਨੇ ਵੀ ਵਿਆਹ ਨਾ ਕਰਾਈ ਓਏ, ਕੰਡਿਆਂ 'ਚ ਜਾਨ ਫਸ ਜੂ। ਕਹਿੰਦਾ ਮੇਰੀ ਮੰਨੀ ਨਹੀਂ ਕਿਸੇ ਨੇ, ਮੈਂ ਅਗਲੇ ਦੀ ਮੰਨੀ ਨਹੀਂ, ਵਿਆਹ ਕਰਾ ਲਿਆ।
ਅੱਛਾ।
ਕਹਿੰਦਾ ਮਗਰੋਂ ਜਦੋਂ ਹੋ ਗਏ ਨਾ ਜਵਾਕ ਜੱਲਾ, ਕਹਿੰਦਾ ਮਗਰੋਂ ਆ ਗਈ ਘਰੇ ਗਰੀਬੀ, ਫਿਰ ਸਾਧਾਂ ਕੋਲੇ ਤੁਰਿਆ ਫਿਰਦਾ ਰਹੇ। ਕਹਿੰਦਾ ਮੈਂ ਘੱਟ ਤੋਂ ਘੱਟ ਪੱਚੀ ਤੀਹ ਸਾਲ ਪਹਿਲਾਂ ਧਰਮਰਾਜ ਮਗਰ ਗਲੇ ਤਾਂ ਮੈਨੂੰ ਇਹ ਜਾਮਾ ਮਿਲਿਆ, ਮੈਂ ਮੁੜ ਕੇ ਨਹੀਂ ਇਹ ਭੁੱਲ ਕਰਦਾ। ਕਹਿੰਦਾ ਵਿਆਹ ਵਾਲੀ। ਕਹਿੰਦਾ ਕਿਉਂ? ਕਹਿੰਦਾ ਮੈਨੂੰ ਤਾਂ ਪਿਛਲੇ ਵਾਲਾ ਵਿਆਹ ਹੀ ਤਾਂ ਪਈ ਜਾਂਦਾ ਹਜੇ, ਅੱਗੇ ਵਾਲਾ ਤਾਂ ਹੂ ਦੇਖੀ ਜੂ। ਉਹਦੀ ਭਾਈ ਅਠੱਤੀ ਸਾਲ ਉਮਰ ਘਟ ਗਈ। ਉਹਨੇ ਕਿਹਾ ਸੀ ਨਾ।
ਹਾਂ।
ਉਧਰੋਂ ਭਾਈ ਰਾਤ ਨੂੰ ਉਹਨੂੰ ਵੱਜ ਗਈ ਸੀਟੀ। ਕਹਿੰਦਾ ਭਾਈ ਇੱਧਰੋਂ ਉਮਰ ਘਟਾ ਲਈ ਆਪਦੀ ਹੁਣ ਦੇਖ ਕੇ। ਕਹਿੰਦਾ ਜੀ ਹਾਂ ਘਟਾ ਲੂੰ। ਚੱਲ ਭਾਈ ਉਹਨੇ ਰਾਣੀ ਕੋਲੇ ਗੱਲ ਕਰਤੀ ਰਾਜੇ ਨੇ। ਰਾਣੀ ਕਹਿੰਦੀ ਵੀ ਕਮਾਲ ਦੀ ਗੱਲ ਹੈ ਵੀ ਮਗਰਲੇ ਜਾਮੇ ਦਾ ਇਹਨੂੰ ਕੀ ਪਤਾ ਲੱਗ ਗਿਆ ਵੀ ਮੈਂ ਮਰਾਸੀ ਤੀ ਜਾਂ ਸਾਸੀ ਤੀ। ਕਹਿੰਦੀ ਤਾਂ ਕੋਈ ਵਿਦਮਾਨ ਹੈ।
ਹੁਣ ਉਧਰੋਂ ਧਰਮਰਾਜ ਦੀ ਵੀ ਗੱਲ ਸਹੀ ਹੋਣੀ ਹੈ। ਕੌਣ ਉਮਰ ਤਾਂ ਉਹਨੂੰ ਸੌ ਸਾਲ ਕਹਿੰਦਾ ਤੇ ਵੀ ਕਰ ਲੈ ਐਸ ਐਸ ਦਾ ਮਤਲਬ ਤਾਂ ਫਿਰ ਬਾਈ ਸਾਲ ਤੱਕ ਹੀ ਹੁੰਦੀ ਹੁੰਦੀ ਹੈ। ਬਾਈ ਤੇਈ ਸਾਲ ਹੀ ਉਮਰ ਐ ਇਸ ਦੀ, ਤਾਂ ਵੱਧ ਨਹੀਂ ਹੈਗੀ। ਕਿਉਂਕਿ ਭਾਈ ਉਹ ਕਹਿੰਦਾ ਵੀ ਚਲਾ, ਉਹ ਕਹਿੰਦੀ ਮੈਂ ਤਾਂ ਪੁੱਛੂ ਮੁੰਡੇ ਨੂੰ। ਉਹ ਕਹਿੰਦਾ ਉਹਦੀ ਉਮਰ ਘਟ ਜੂ, ਪੁੱਛੀ ਨਾ। ਕਹਿੰਦੀ ਐਵੇਂ ਪਖੰਡ ਕਰਦਾ, ਉਮਰ ਕਿਉਂ ਘਟ ਜੂ? ਦੂਜੇ ਦਿਨ ਭਈ ਉਹਨੇ ਲੈ ਕੇ ਬਾਂਦੀਆਂ ਨਾਲ ਉਹ ਬਾਗੇ। ਕਹਿੰਦੀ ਪੁੱਤਰਾ, ਮੈਂ ਤਾਂ ਇੱਕ ਰਾਜੇ ਨੇ ਸੰਖਿਆ ਲਾਤੀ ਰਾਤ ਮੈਨੂੰ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਕਹਿੰਦਾ ਦੱਸ ਮਾਂ। ਕਹਿੰਦੀ ਤੈਨੂੰ ਮਗਰਲੇ ਜਾਮੇ ਦਾ ਕੀ ਪਤਾ ਤੀ? ਕਹਿੰਦਾ ਮਾਂ ਕਰੇਗੀ ਕੰਮ, ਰਹਿਣ ਦੇ ਪੁੱਛਣਾ, ਬਤਾਵੇਂਗੀ ਵੇਲੇ ਨੂੰ। ਕਹਿੰਦੀ ਨਾ ਪੁੱਤ, ਮੈਂ ਤਾਂ ਮੈਨੂੰ ਤਾਂ ਸੰਖਿਆ ਰਹੂ। ਤੇ ਉਧਰ ਉਹਨੇ ਤਾਹਾਂ ਝਾਕਿਆ, ਉਧਰ ਉਹਨੇ ਆਹ ਕੱਪ ਬਹੀ ਚੱਕੀ, ਉਹ ਖੜਾ ਵੀ ਉਹਦੀ ਕਾਟੀ ਮਾਰ ਦੂੰ। ਉਹ ਕਹਿੰਦਾ ਮਾਂ ਮੈਂ ਤਾਂ ਦੱਸਦਾ ਨਹੀਂ। ਕਹਿੰਦੀ ਕਿਉਂ? ਕਹਿੰਦਾ ਧਰਮਰਾਜ ਦਾ ਨੌਕਰ ਬਹੀ ਚੱਕੀ ਖੜਾ, ਜਦੋਂ ਕਹਿੰਦਾ ਮੈਂ ਬੋਲ ਪਿਆ ਮੇਰੇ ਅਠੱਤੀ ਸਾਲ ਤੇ ਉਮਰ ਘਟੀ ਵੱਜੂ, ਅਠੱਤੀ ਸਾਲ ਉਮਰ ਹੋਰ ਘਟ ਜੂ ਮੇਰੀ। ਕਹਿੰਦੀ ਪੁੱਤ ਐਵੇਂ ਮਰੀ ਜਾਂਦੇ। ਕਹਿੰਦਾ ਬੱਸ ਫਿਰ ਤਾਂ ਮੈਂ ਇੱਕ ਇੱਕ ਬਿਆਨ ਹੀ ਰਹਿ ਗਿਆ ਫਿਰ, ਜੇ ਇੱਕ ਬਿਆਨ ਰਹਿ ਗਿਆ ਕਹਿੰਦਾ ਬੱਸ ਫਿਰ ਤਾਂ ਇੱਥੇ ਲੁਟਕ ਜੂ। ਕਹਿੰਦੇ ਐਵੇਂ ਮਰੀ ਜਾਂਦਾ ਪੁੱਤ, ਐ ਨਹੀਂ ਮਰਦਾ ਹੁੰਦਾ ਬੰਦਾ, ਤੂੰ ਦੱਸ। ਉਹ ਕਹਿੰਦਾ ਵੀ ਤਹਾਂ ਤਹਾਂ ਝਾਕਿਆ, ਕਹਿੰਦਾ ਦੱਸ। ਜੇ ਕਹਿੰਦਾ ਉੱਦੀ ਨਾ ਮੂੰਹ ਖੋਲਦਾ ਤੂੰ ਚੁੱਪੀ ਕਰ ਜਾਂਦਾ, ਵਿਆਹ ਨਾ ਤੈਨੂੰ ਹੁੰਦਾ ਸੀ ਕਰਾ ਲੈਂਦਾ। ਤੇ ਕਹਿੰਦਾ ਫਿਰ ਇਹ ਤਾਂ ਭੁਲੇਖਾ ਕੋ ਰੱਖਿਆ? ਕਹਿੰਦਾ ਫਿਰ ਐਂ ਤਾਂ ਫਿਰ ਹਰੇਕ ਹੀ ਉਮਰ ਲੈ ਕੇ ਵਗ ਜੇ ਸਾਡੇ ਕੋਲੋਂ, ਐ ਨਹੀਂ ਉਨੀ ਮਿਲੂ ਜਿੰਨੀ ਦਿੱਤੀ ਆਪਾਂ ਸਾਡੇ, ਸਾਨੂੰ ਵੀ ਤਾਹਾਂ ਤੋਂ ਆਰਡਰ ਹੁੰਦਾ, ਸਾਥੇ ਵੀ ਤਾਹਾਂ ਤੋਂ ਅਫਸਰ ਤੇ ਅਫਸਰ ਬੈਠੇ ਨੇ। ਕਹਿੰਦਾ ਜਿਵੇਂ ਉਹਨੂੰ ਕਿਹਾ ਤੀ, ਕਹਿੰਦਾ ਸਭ ਕੁਛ ਇਹ ਕਚਹਿਰੀਆਂ ਇਹ ਦੇਖ ਕੇ ਬਣੀਆਂ ਹੋਈਆਂ ਨੇ, ਇਹਨੂੰ ਅਦਾਲਤਾਂ ਨੂੰ, ਰੱਬ ਦੀ ਅਦਾਲਤ ਨੂੰ ਦੇਖ ਕੇ ਕਚਹਿਰੀਆਂ ਬਣੀਆਂ ਹੋਈਆਂ ਨੇ। ਕਹਿੰਦਾ ਸਾਥੋਂ ਉੱਪਰ ਵੀ ਅਫਸਰ ਨੇ। ਧਰਮਰਾਜ ਉਹਨੂੰ ਕਹਿੰਦਾ, ਉਹ ਕਹਿੰਦਾ ਫਿਰ ਹੁਣ ਕਹਿੰਦਾ ਦੱਸਣਾ ਪਊ, ਜੇ ਨਹੀਂ ਦੱਸਿਆ ਕਹਿੰਦਾ ਤਾਂ ਫਿਰ ਇਹ ਸੰਖਿਆ ਰਹੂ। ਉਹਨੇ ਦੱਸਤਾ, ਕਹਿੰਦਾ ਮੈਂ ਐਂ ਕਰਕੇ ਮੈਂ ਪਿਛਲੇ ਜਾਮੇ ਚਮਰਾਸੀ ਤੀ ਐਂ ਸਾਰੀ ਕਹਾਣੀ ਦੱਸਤੀ। ਉਹ ਕਹਿੰਦੀ ਫੇਰ ਜੇ ਤਾਂ ਉੱਥੇ ਹੀ ਦੱਸ ਕੇ ਚੁੱਪ ਕਰ ਜਾਂਦਾ ਫਿਰ ਤਾਂ ਘਟਦੀ ਨਹੀਂ ਤੀ। ਉਹ ਕਹਿੰਦਾ ਫੇਰ ਕੀ? ਕਹਿੰਦਾ ਹੁਣ ਜੇ ਗਾਹਾਂ ਵਾਲੀ ਗੱਲ ਪੁੱਛੇਂਗੀ ਉਮਰ ਘਟੂ। ਕਹਿੰਦੀ ਨਾ ਪੁੱਤ, ਐਂ ਕਿਵੇਂ ਘਟ ਜੂ? ਕਹਿੰਦਾ ਫੇਰ ਕੀ, ਮੈਂ ਧਰਮਰਾਜ ਕੋਲੇ ਗਿਆ, ਕਹਿੰਦਾ ਧਰਮਰਾਜ ਨੇ ਮੈਨੂੰ ਨੌਕਰ ਰੱਖ ਲਿਆ। ਉਤੋਂ ਕਹਿੰਦਾ ਅਸੀਂ ਲੱਗ ਉਮਰਾਂ ਵੰਡਣ, ਕਹਿੰਦਾ ਸਾਰਿਆਂ ਦੀਆਂ ਉਮਰਾਂ ਘਟਾ ਲਈਆਂ, ਕਹਿੰਦਾ ਜਿਵੇਂ ਤੇ ਇੱਕ ਇਨਸਾਨ ਨੂੰ ਉਮਰ ਮਿਲ ਗਈ ਸਾਰੀ। ਉਹ ਕਹਿੰਦਾ ਹੁਣ ਮੇਰੇ ਪਿਓ ਤੇ ਵੀ ਚੱਲਦੀ ਐ। ਕਹਿੰਦੇ ਕਿਵੇਂ? ਕਹਿੰਦਾ ਹੁਣ ਬਲਦ ਵਾਂਗੂ ਫਿਰਦਾ ਨਾ ਭੱਜਾ, ਪਹਿਲਾਂ ਇਹ ਵੀ ਕਹਿੰਦਾ ਗੁ- ਗੁੱਲੀ ਡੰਡੀ ਖੇਡੀ ਗਏ ਗੱਭਰੂਪਣੇ ਚ, ਹੁਣ ਕਹਿੰਦਾ ਕਿਤੇ ਕਿਸੇ ਕੋਲੇ ਜਾਂਦਾ, ਕਿਤੇ ਕੁਛ ਕਰਦਾ, ਕਿਤੇ ਕੁਛ ਕਰਦਾ, ਹੁਣ ਉਹਨੂੰ ਮੈਂ ਰਾਜ ਤਕੜਾ ਕਰ ਲਾਂ। ਇਹ ਉਮਰ ਕਹਿੰਦਾ ਮੇਰੇ ਪਿਓ ਤੇ ਵੀ ਚੱਲਦੀ ਐ, ਪਰ ਕਹਿੰਦਾ ਮੇਰੇ ਤੇ ਨਹੀਂ ਚੱਲਣੀ। ਕਹਿੰਦੀ ਕਿਉਂ? ਕਹਿੰਦਾ ਵਾ ਅਠੱਤੀ ਹੋਰ ਘਟ ਗਈ ਮੇਰੀ। ਉਹ ਕੀ- ਉਹ ਜਦੋਂ ਭਈ ਧਰਮਰਾਜ ਕਹਿੰਦਾ ਭਈ ਤੇਰੇ ਸੱਤ ਰਹਿ ਗਏ ਪਿੱਛੇ।
ਆ ਗਈ ਤੇਰੀ ਉਮਰ ਤਾਂ ਨੇੜੇ। ਕਹਿੰਦਾ ਕਹਿੰਦਾ ਸੱਤ ਸਾਲ ਰਹਿ ਗਏ ਤੇਰੇ, ਬੋਲ ਹੁਣ ਕਿਵੇਂ ਕਰਦਾ? ਕਹਿੰਦਾ ਮੈਂ ਹੁਣ ਮੂੰਹ ਹੀ ਨਹੀਂ ਖੋਲਦਾ। ਕਹਿੰਦਾ ਇੱਥੇ ਬਚ ਰਹੇਗਾ। ਉਹ ਭਾਈ ਜਦੋਂ ਜ਼ਬਾਨ ਮਾੜੀ ਹੁੰਦੀ ਹੈ, ਰੁਕਦੀ ਨਹੀਂ ਹੁੰਦੀ। ਯਾਰ ਮਿੱਤਰਾਂ 'ਚ ਹੋ ਕੇ ਜਦੋਂ ਜਾ ਕੇ ਬੈਠਾ, ਉੱਥੋਂ ਤਾਂ ਗੱਲ ਹੀ ਨਾ ਯਾਦ ਰਹੀ ਵੀ ਆਪਣੇ ਤਾਂ ਸੱਤ ਸਾਲ ਰਹਿ ਗਏ। ਕਹਿੰਦਾ ਮੈਂ ਇੱਕ ਤੁਹਾਨੂੰ ਗੱਲ ਸੁਣਾਵਾਂ? ਕਹਿੰਦਾ ਸੁਣਾ। ਕਹਿੰਦਾ ਕਿ ਮੈਂ ਗਿਆ ਧਰਮਰਾਜ ਕੋਲੇ। ਕਹਿੰਦਾ ਜਿਹੜਾ ਧਰਮਰਾਜ ਦੇ ਮੂਹਰੇ ਰੱਖੇ ਹੋਏ ਨੇ, ਹੈਂ, ਕਹਿੰਦਾ ਏਡੇ ਉਹ ਨੇ, ਕਹਿੰਦਾ ਧਰਮਰਾਜ ਦੇ ਕੋਲੇ ਕੀ ਜਾਣ ਦਿੰਦੇ ਨੇ ਹਰੇਕ ਬੰਦੇ ਨੂੰ, ਮੈਂ ਵੀ ਧੱਕੇ ਨਹੀਂ ਲੰਘਿਆ। ਉਹ ਕਹਿੰਦਾ ਭਾਈ ਹੋ ਗਈ ਪੂਰੀ, ਆ ਜਾ। ਕਹਿੰਦਾ ਆ ਜਾ, ਹੋ ਗਈ ਪੂਰੀ ਬਸ ਭਾਈ ਤੇਰੀ ਤਾਂ। ਉਹ ਉੱਥੇ ਸੱਤ ਸੀ ਲੁੱਟਕ ਗਿਆ। ਉਹ ਕਹਿੰਦੇ ਰਾਜੇ ਦਾ ਮੁੰਡਾ ਮਰ ਗਿਆ, ਰਾਜੇ ਦਾ ਮੁੰਡਾ ਮਰ ਗਿਆ ਭਾਈ। ਰੌਲਾ ਪੈ ਗਿਆ, ਰਾਜਾ ਵਗ ਗਿਆ, ਹੋਰ ਵਗ ਗਏ ਬੰਦੇ, ਚੱਕ ਲਿਆਂਦੇ, ਸੰਸਕਾਰ ਕਰਤਾ। ਧਰਮਰਾਜ ਕਹਿੰਦਾ ਉਹ ਤੈਨੂੰ ਮੈਂ ਜਦੋਂ ਤੈਨੂੰ ਤਿੰਨ ਵਾਰਾਂ ਮੋੜਿਆ, ਕਿਹਾ ਗਿਆ ਵੀ ਭਾਈ ਦੱਸੀ ਨਾ, ਦੱਸੀ ਨਾ, ਕਹਿੰਦਾ ਕਹਿ ਤੈਂ ਕੋ ਦੱਸਿਆ? ਕਹਿੰਦਾ ਜੇ ਹੁਣ ਮੈਂ ਜੇ ਤੂੰ ਮੇਰੀ ਜੀਭ ਹੀ ਬੰਨ ਦਿੰਦਾ, ਜਿੱਥੇ ਬੰਨੀ ਦੀ ਸਿਉਂ ਦਿੰਦਾ। ਕਹਿੰਦਾ ਇਹ ਤਾਂ ਜਿੱਦੇ ਤੱਕ ਦੁਨੀਆ ਬਸੂ ਇਹ ਨਹੀਂ ਹੱਲਣੋਂ ਹਟਦੀ। ਕਹਿੰਦਾ ਕਿਉਂ? ਕਹਿੰਦਾ ਤਾਂ ਵਿੰਗੀ ਟੇਢੀ ਹੱਲੀ ਜਾਊ। ਉਹ ਹੁਣ ਚੀਜ਼ ਚੱਲ ਰਹੀ ਹੈ, ਵਿੰਗੀ ਟੇਢੀ ਹਰੇਕ ਦੀ ਹੱਲਦੀ ਹੈ ਜੀਭ ਤੋਂ।